ਚਲੋ, ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ, ਤੁਹਾਡੀਆਂ ਦਿੱਤੀਆਂ ਹੋਈਆਂ ਦੁਆਵਾਂ ਸਦਕਾ ਅੱਜ ਇੱਕ ਮਾਂ ਦਾ ਪੁੱਤ ਮਿਲ ਗਿਆ, ਭਰਾਵਾਂ ਦਾ ਭਰਾ ਮਿਲ ਗਿਆ। ਅੱਜ ਨਗਰ ਖੇੜੇ ਦੇ ਲੋਕ ਵੀ ਆਏ ਨੇ, ਉਹਨਾਂ ਦਾ ਪਿੰਡ ਦਾ ਵਸਿੰਦਾ ਮਿਲ ਗਿਆ। ਤੁਹਾਡੀ ਸ਼ੇਅਰ ਕੀਤੀ ਵੀਡੀਓ ਨੇ ਕਿਹੜੀ ਮਾਂ ਦਾ ਪੁੱਤ ਕਦੋਂ ਉਹਦੀ ਝੋਲੀ ਪਾ ਦੇਣਾ। ਅੱਜ ਇਹ ਪਤਾ ਨਹੀਂ ਕਿਹਦੀ ਸ਼ੇਅਰ ਕੀਤੀ ਵੀਡੀਓ ਹੋਊਗੀ ਜਿਹੜੀ ਘੁੰਮਦੀ ਘੁਮਾਉਂਦੀ ਇਹਨਾਂ ਤੱਕ ਪਹੁੰਚੀ ਆ ਤੇ ਜਿਹਨੂੰ ਦੇਖ ਕੇ ਅੱਜ ਇਹ ਪਰਿਵਾਰ ਇੱਥੇ ਪਹੁੰਚਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਦੀਪਕ ਆ ਜੀ, ਨਾਮ ਵੀ ਸਾਨੂੰ ਤਾਂ ਅੱਜ ਹੀ ਪਤਾ ਲੱਗਿਆ। ਇਹਦੀ ਬਾਂਹ ਦੇ ਉੱਤੇ ਲਿਖਿਆ ਹੋਇਆ ਵਾ ਡਿੰਪਲ ਜਾਨ, ਆਪਣੀ ਵਾਈਫ ਦਾ ਨਾਮ ਲਿਖ ਕੇ। ਇਹ ਵੀਰ ਅੱਜ ਪੰਜ ਸਾਲਾਂ ਬਾਅਦ ਆਪਣੀ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਮਿਲੂਗਾ। ਇਹ ਇਹਦੇ ਪਿੰਡੋਂ ਪੰਚਾਇਤ ਆਈ ਆ, ਇਹਦੇ ਪਿੰਡੋਂ ਇਹਦੇ ਪਰਿਵਾਰ ਦੇ ਮੈਂਬਰ ਇਹਨੂੰ ਲੈਣ ਆਏ ਆ। ਜਦੋਂ ਕਰੋਨਾ ਦਾ ਕਾਲ ਸ਼ੁਰੂ ਹੋਇਆ ਸੀ ਵੀਹ ਸੌ ਵੀਹ ਦੇ ਵਿੱਚ, ਉਦੋਂ ਇਹ ਘਰੋਂ ਗੁੰਮ ਗਿਆ ਸੀ, ਅਪਸੈਟ ਸੀਗਾ ਘਰੋਂ ਵੀ, ਘਰ ਵਾਲੀ ਨਾਲ ਵੀ ਡਿਵੋਰਸ ਹੋ ਗਿਆ, ਬੱਚੀ ਇੱਕ ਬੇਟੀ, ਉਹ ਤੇ ਇਹਦੀ ਵਾਈਫ ਦੋਨੋਂ ਛੱਡ ਕੇ ਇਹਨੂੰ ਜਾ ਚੁੱਕੇ ਆ, ਕਿਉਂਕਿ ਭੰਗ ਪੀਂਦਾ ਸੀ, ਮੈਂਟਲੀ ਅਪਸੈਟ ਹੋ ਗਿਆ ਸੀ ਭੰਗ ਦੇ ਨਾਲ। ਪਰਿਵਾਰ, ਇਹਦਾ ਭਰਾ, ਇਹਦੀ ਮਾਂ, ਇਹਨਾਂ ਨੇ ਸਾਡੀ ਵੀਡੀਓ ਨੂੰ ਦੇਖਿਆ ਤੇ ਇਹਨਾਂ ਨੇ ਪਛਾਣਿਆ ਵੀ ਇਹ ਤਾਂ ਦੀਪਕ ਆ ਸਾਡਾ, ਤੇ ਪੰਜ ਸਾਲਾਂ ਬਾਅਦ ਅੱਜ ਮਿਲਣਗੇ ਆਪਣੇ ਪਰਿਵਾਰ ਨੂੰ। ਦੀਪਕ, ਇਹ ਕੌਣ ਆਇਆ? ਖੜਾ ਹੋ ਕੇ ਮਿਲ ਦੀਪਕ।
ਆ ਜਾਓ, ਉੱਠੋ।
ਮੰਮੀ ਕਿੱਥੇ ਆ? ਮੰਮੀ ਨੂੰ ਮਿਲ, ਮੰਮੀ ਨੂੰ ਮਾਂ ਮਾਂ ਮਿਲੋ ਜੱਫੀ।
ਕਿੱਥੇ ਰਹਿ ਗਏ ਹੋ? ਘਰ ਨਹੀਂ ਆਏ? ਆ ਜਾਓ, ਉੱਠੋ।
ਦੀਪਕ, ਕੌਣ ਆ? ਕੌਣ ਆ ਗਿਆ?
ਮੈਂ ਤੇ ਘਰ ਹੀ ਆਪਣੇ ਮੈਂ
ਘਰ ਹੀ ਹੈ ਆਪਣੇ।
ਕੌਣ ਆ ਗਿਆ? ਮੰਮੀ ਦੇ ਪੈਰੀਂ ਹੱਥ ਲਾ, ਪੈਰੀਂ ਹੱਥ ਲਾ ਦੇ ਮੰਮੀ ਦੇ, ਮੰਮੀ ਦੇ ਪੈਰੀਂ ਹੱਥ ਲਾ, ਲਾ ਦੇ, ਲਾ ਦੇ, ਲਾ ਦੇ, ਲਾ ਦੇ।
ਆ ਗਏ ਭਾਈ, ਉੱਠੋ, ਚੰਗੇ ਭਲੇ ਤੁਸੀਂ ਘਰ ਆ ਜਾਓ, ਆ ਜਾਓ, ਉੱਠੋ, ਉੱਠੋ।
ਖੜਾ ਹੋ, ਖੜਾ,
ਤੁਰਿਆ ਨੀ ਜਾਂਦਾ।
ਨਹੀਂ ਨਹੀਂ, ਉਦਾਂ ਹੀ ਕਰਨ ਦੇ।
ਖੜ ਖੜ ਖੜਾ ਹੋ, ਖੜਾ ਹੋ ਜਾ।
ਆ ਜਾਓ ਥੋੜਾ ਆਪ ਹੀ ਭਰਾ ਪਿਆਰ ਨਾਲ।
ਉੱਠੀ ਜਰਾ ਹੌਲੀ
ਬਾਬਾ ਡੱਬਾ ਵੀ ਆਇਆ।
ਜਾਂ ਤੇ ਉੱਠ।
ਸਾਰੇ ਸਾਰੇ ਕਿੰਨੇ ਜਾਣੇ ਆਏ ਨੇ, ਸਾਰੇ ਮਿਲਣ ਆਏ ਨੇ ਦੀਪਕ।
ਮੈਂ ਵੀਜ਼ਾ ਵੀਜ਼ਾ ਮੈਂ
ਸਾਰੇ ਆਏ ਨੇ ਤੈਨੂੰ ਮਿਲਣ।
ਚਲਾਇਆ ਹੋਇਆ ਭਾ।
ਅੱਜ ਮਾਂ ਨੂੰ ਕਿੰਨੇ ਪੰਜ ਸਾਲਾਂ ਬਾਅਦ ਮਿਲ ਰਿਹਾ ਮਾਂ ਨੂੰ।
ਆ ਵੇ ਲੈ ਨੀ ਚਿਰ ਦੀਪੂ ਮਿਲਿਆ ਤੂੰ ਪੁੱਤਰ।
ਮਾਂ ਰੋਂਦੀ ਸੀ, ਬਿਲਕਦੀ ਸੀਗੀ। ਓ ਦੀਪਕ, ਮੰਮੀ ਕੌਣ ਆ? ਕੌਣ ਆ ਇਹ? ਕੌਣ ਆ? ਮਾਂ ਕਿੱਥੇ ਆ? ਕਿੱਥੇ ਆ ਮਾਂ? ਮਾਂ ਕਿੱਥੇ ਆ?
ਦੀਪੂ।
ਮਾਂ ਵਾ।
ਹਾਂ ਭਾਜੀ, ਤੁਹਾਡੀਆਂ ਫੋਟੋਆਂ ਪੁਰਾਣੀਆਂ ਆ ਵੇਖੋ।
ਓਏ।
ਹਾਂ, ਤੁਹਾਡੀ ਫੋਟੋ।
ਬੋਲੇ ਸੋ ਨਿਹਾਲ।
ਥੋੜਾ
ਸਤਿ ਸ੍ਰੀ ਅਕਾਲ।
ਲੈ, ਉਹ ਦੀਪੂ ਖੜਾ ਹੋ ਗਿਆ ਬਈ, ਸ਼ਾਬਾਸ਼, ਤਾੜੀਆਂ ਮਾਰ ਦੋ ਵੀ ਸਾਰੇ ਜਾਣੇ।
ਥੋੜਾ।
ਠੀਕ ਹੈ ਬਈ।
ਆ ਦੀਪਕ ਦੀਆਂ ਪੁਰਾਣੀਆਂ ਤਸਵੀਰਾਂ ਜੀ ਦੇਖੋ।
ਹਾਂਜੀ ਹਾਂਜੀ।
ਇਹ ਸੀਗਾ ਦੀਪੂ। ਦੀਪੂ ਆ ਕੌਣ ਆ?
ਆ ਵੀ ਹੈ ਤੇਰੇ ਵਿਆਹ ਦੀ।
ਆ ਤੇਰੇ ਵਿਆਹ ਦੀ ਫੋਟੋ। ਆਹ ਰਿਹਾ ਕੌਣ ਆ?
ਆ ਵੀ ਇਹ ਵੀ ਇਹਦੀ ਹੈ ਜੀ।
ਇਹ ਦੀਪੂ ਕਿੰਨਾ ਸੋਹਣਾ ਸੀ ਯਾਰ।
ਹਾਂ ਵੀਰੇ, ਹਾਂ, ਆ ਜਾ, ਆ ਜਾ।
ਤੁਰ ਤੁਰ।
ਬੜੀ ਦੁੱਖ ਦੀ ਗੱਲ ਹੈ ਜੀ, ਸਾਡਾ ਸਿਸਟਮ, ਸਾਡੀਆਂ ਸਰਕਾਰਾਂ ਕੋਈ ਧਿਆਨ ਨਹੀਂ ਦਿੰਦਾ।
ਕੀ
ਪੰਜਾਬ ਦੇ ਵਿੱਚ ਭੰਗ ਨੇ ਬਹੁਤ ਨੌਜਵਾਨ ਕਮਲੇ ਕਰਤੇ ਆ। ਇਹ ਵੀ ਨੌਜਵਾਨ ਪਿੰਡ ਦੇ ਵਿੱਚ ਗਲੀ ਗਲੀ 'ਚ, ਖਾਲੀ ਪਲਾਟਾਂ 'ਚ,
ਕਸਰਤ ਹੌਲੀ ਹੌਲੀ
ਹੈ?
ਸੜਕਾਂ ਤੇ,
ਹੋ ਜਾਂਦੀ ਹੈ।
ਤੋਰਾ ਹੌਲੀ ਹੌਲੀ, ਤੋਰਾ ਮਾੜਾ ਜਿਹਾ।
ਸੂਏ ਕੱਸੀਆਂ ਤੇ, ਨਹਿਰਾਂ ਤੇ, ਵੱਡੀਆਂ ਜਿਹੜੀਆਂ ਨੈਸ਼ਨਲ ਹਾਈਵੇ ਨੇ, ਹਰ ਥਾਂ ਤੇ ਭੰਗ ਹੀ ਭੰਗ ਖੜੀ ਹੈ ਚਾਰੇ ਪਾਸੇ।
ਹੈਂ, ਤੁਰਿਆ ਨੀ ਜਾਂਦਾ?
ਤੇ ਬਹੁਤ ਨੌਜਵਾਨ ਭੰਗ ਨਾਲ ਕਮਲੇ ਹੋ ਗਏ, ਮੈਂਟਲ ਹੋ ਗਏ। ਵੀਹ ਸੌ ਵੀਹ ਦੇ ਵਿੱਚ ਜਦੋਂ ਕਰੋਨਾ ਦਾ ਕਾਲ ਸੀ, ਉਦੋਂ ਦੀਪੂ ਦੀਪਕ ਆਪਣੇ ਘਰੋਂ ਨਿਕਲ ਗਿਆ।
ਘਰ ਘਰ ਚੱਲੀਏ।
ਅੱਜ ਮਿਲਿਆ ਮਾਂ ਨੂੰ ਪੰਜ ਸਾਲਾਂ ਬਾਅਦ।
ਆਂਦਾ ਉਧਰ ਘਰ ਚੱਲੀਏ।
ਘਰ ਤੁਹਾਨੂੰ ਲੈ ਕੇ ਜਾਂਦੇ ਕੋਈ ਨੀ।
ਅੱਜ ਦੀਪਕ ਨੌ ਮਾਰਚ
ਤੁਰਿਆ ਉਹਦੇ ਕੋਲ ਜਾਂਦਾ ਨੀ।
ਬਹਿ ਜਾਓ।
ਬਹਿ ਜਾ, ਬਹਿ ਜਾ ਇਹਦੇ ਤੇ ਬਹਿ ਜਾ।
ਵੀਹ ਸੌ ਵੀਹ ਵਾਲੇ ਦਿਨ, ਬਾਈ ਦੱਸਦਾ ਵੀ ਅਸੀਂ ਥਾਣੇ ਰਿਪੋਰਟ ਕਰਾਈ ਸੀ ਨੌ ਮਾਰਚ ਵੀਹ ਸੌ ਵੀਹ, ਤੇ ਅੱਜ ਪੰਜ ਸਾਲਾਂ ਬਾਅਦ ਵੀਹ ਸੌ ਪੱਚੀ ਦੀ ਵੀਹ ਫਰਵਰੀ ਦਾ ਦਿਨ ਅੱਜ, ਤੇ ਦਸਾਂ ਵੀਹਾਂ ਦਿਨਾਂ ਨੂੰ ਪੰਜ ਸਾਲ ਪੂਰੇ ਹੋ ਜਾਣੇ ਆ।
ਠੀਕ ਹੈ, ਠੀਕ ਹੈ ਨਾ? ਹੈਂ?
ਤੇ ਦੀਪਕ ਅੱਜ ਮਿਲਿਆ ਆਪਣੇ ਮਾਂ ਪਿਓ ਨੂੰ। ਅੱਜ ਆਪਣੇ ਪੰਜ ਭਰਾਵਾਂ ਦਾ ਚਾ ਭਰਾ ਵਾ ਦੀਪਕ। ਦੀਪਕ ਦੇ ਪਿੰਡੋਂ ਸਰਪੰਚ ਸਾਹਿਬ ਆਏ ਨੇ। ਸਰਪੰਚ ਸਾਹਿਬ, ਕਿਹੜਾ ਪਿੰਡ ਆ ਤੁਹਾਡਾ?
ਬੋਦੇ ਦੀ ਖੂਹੀ ਪਿੰਡ ਹੈ ਜੀ, ਬਟਾਲਾ ਸ਼ਹਿਰ, ਗੁਰਦਾਸਪੁਰ ਜ਼ਿਲ੍ਹਾ ਜੀ।
ਬੋਦੇ ਦੀ ਖੂਹੀ, ਗੁਰਦਾਸਪੁਰ ਜ਼ਿਲ੍ਹਾ, ਬੋਦੇ ਦੀ ਖੂਹੀ ਪਿੰਡ,
ਪਿੰਡ ਬੋਦੇ ਦੀ ਖੂਹੀ, ਬਟਾਲਾ ਸ਼ਹਿਰ।
ਬਟਾਲਾ ਸ਼ਹਿਰ ਆ।
ਹਾਂਜੀ।
ਤੁਹਾਡਾ ਕੀ ਨਾਮ ਸਰਪੰਚ ਸਾਹਿਬ?
ਗੁਰਦੇਵ ਸਿੰਘ।
ਮੈਂ ਐਤਕਾਂ ਨਹੀਂ ਕੀਤਾ ਗੇਟ,
ਗੁਰਦੇਵ ਸਿੰਘ ਜੀ। ਇਹ ਤੁਹਾਡੇ ਨਗਰ ਤੋਂ ਹੀ ਆ ਬਾਈ?
ਹੈਂ,
ਹਾਂਜੀ, ਮੈਂ ਪਿੰਡ ਦਾ ਸਰਪੰਚ ਹਾਂ ਜੀ।
ਠੀਕ ਆ ਬਾਈ।
ਐਤਕਾਂ ਮੈਂ ਗੇਟ ਵੀ ਲਾਇਆ ਦਾ।
ਤੁਹਾਡਾ ਵੀਰ ਜੀ ਇੰਨਾ ਕੁ ਜ਼ਿਆਦਾ ਸਾਡਾ ਸਾਰਾ ਨਗਰ ਰਾਤ ਦਾ ਹੀ ਨਾ, ਤੁਸੀਂ ਸਾਡਾ ਗਰੁੱਪ ਜਿਹੜਾ ਪਿੰਡ ਦਾ ਬਣਿਆ, ਇੰਨਾ ਕੁ ਮੁੰਡੇ ਵਿਚਾਰੇ ਇੰਨਾ ਕੁ ਖੁਸ਼ ਹੋਣ ਡੇ ਨਾ ਤੇ ਤੁਹਾਨੂੰ ਦੁਆਵਾਂ ਦੇਣ ਡੇ।
ਕੀ ਲਾਇਆ ਸੀ?
ਜਿਹੜਾ ਤੁਸੀਂ ਕੰਮ ਕਰਤਾ, ਇਹਨਾਂ ਨੇ ਇਹਨੂੰ ਮੁੱਕਿਆ ਸਮਝ ਲਿਆ ਸੀ ਜੀ ਵੀ ਕਰੋਨਾ ਦੇ ਕਰੋਨਾ ਵੀ ਆ ਗਿਆ ਵੀ ਕਿੱਥੋਂ ਰਿਹਾ ਹੋਣਾ। ਪਰ ਰਾਤ ਦੇ ਹੀ ਸਾਡੇ, ਮੈਂ ਬੋਲ ਹੀ ਨਹੀਂ ਸਕਦਾ ਵੀ ਜਿਹੜਾ ਕੰਮ ਤੁਸੀਂ ਵੀਰ ਜੀ ਕਰਤਾ ਨਾ ਯਾਰ, ਤੁਹਾਡੀ ਤੁਹਾਡੀ ਉਮਰ ਬਹੁਤ ਜ਼ਿਆਦਾ ਹੋਏ, ਸਾਡੀ ਵੀ ਹੋਏ ਤੁਹਾਨੂੰ ਉਮਰ ਲੱਗੇ, ਤੁਹਾਡੇ ਵਰਗਾ ਕੋਈ ਨਹੀਂ ਕਰ ਸਕਦਾ।
ਨਾ ਨਾ, ਧੰਨਵਾਦ ਜੀ ਤੁਹਾਡੀਆਂ ਦੁਆਵਾਂ। ਦੇਖੋ
ਭਾਜੀ ਨੂੰ ਮਾਵਾਂ ਦੀਆਂ ਇੰਨੀਆਂ ਸੀਸਾਂ ਲੱਗਦੀਆਂ ਨੇ, ਹੋਰ ਵੀ ਮਾਵਾਂ ਸੀਸਾਂ ਦਿੰਦੀਆਂ, ਜਿਨ੍ਹਾਂ ਦੇ ਨਹੀਂ ਵੀ ਪੁੱਤ
ਦੁਆਵਾਂ ਲੱਗਣੀਆਂ ਦੇ, ਸਹੀ ਗੱਲ ਤੇ ਭਾਜੀ।
ਮੇਰੀ ਦੋ
ਰੱਬ ਹੀ ਹੋ ਤੁਸੀਂ
ਗਏ ਉਹ ਵੀ ਸੀਸਾਂ
ਸਾਲ ਦੀ
ਸਾਡੇ ਵਾਸਤੇ ਵੀ, ਭਾਜੀ ਵਾਸਤੇ ਵੀ।
ਦਿੰਦੀਆਂ, ਅਸੀਂ ਵੀ ਸੀਸਾਂ ਦਿੰਦੇ ਆ।
ਉਹ ਵੀ ਲੱਗ ਗਈ ਸਾਰੀ।
ਮਾਂ, ਤੈਨੂੰ ਲੱਗਦਾ ਸੀ ਵੀ ਆਊਗਾ ਇੱਕ ਦਿਨ? ਉਮੀਦ ਤਾਂ
ਮੇਰੀ ਦੋ
ਭਾਜੀ ਮੈਨੂੰ
ਮਾਂ ਦੀ ਉਮੀਦ ਨਹੀਂ ਮੁੱਕਦੀ ਕਦੇ।
ਦੋ ਸਾਲ ਦੀ ਤਨਖਾਹ ਸੀ,
ਉਮੀਦ ਅਜੇ ਵੀ ਹੀ ਵੀ ਆਏਗਾ, ਆਏਗਾ,
ਹਾਂ,
ਪਰ ਕਲਪਦੇ ਬਹੁਤ ਹੀ, ਰੋਂਦੇ ਬਹੁਤ
ਆਏਗਾ।
ਤਨਖਾਹ ਵੀ ਸਾਰੀ ਮੇਰੀ ਦੋ ਸਾਲ ਦੀ, ਉਹ ਵੀ ਮੇਰੇ ਲੱਗ ਗਈ ਡਾਕਟਰਾਂ ਨੇ, ਸਾਨੂੰ ਦੇ ਦਿੱਤਾ ਸਾਰਾ।
ਹੀ, ਆਪਾਂ ਸਮਝਾਉਂਦੇ ਰਹਿਣਾ ਕਿ ਹੁਣ ਚਲੋ ਜਿੱਥੋਂ ਦਾ ਦਾਣਾ ਪਾਣੀ ਲਿਖਿਆ ਉਹਨਾਂ ਦੇ ਕਰਮਾਂ 'ਚ ਉੱਥੋਂ ਦਾ, ਹੁਣ ਚਲੋ ਜਦੋਂ ਹੋਏਗਾ ਸਾਡੇ ਘਰ ਦਾ ਫੇਰ ਆ ਜਾਏਗਾ। ਤੇ ਉਹ ਤੁਹਾਡੀ ਮਿਹਰਬਾਨੀ ਹੈ, ਤੁਹਾਡੀ ਚਲੋ ਵੀਡੀਓ ਨਾਲ, ਤੁਹਾਡੀ ਸੇਵਾ ਨਾਲ।
ਤੇ ਤੇ ਡੈਡੀ?
ਦੋ ਹਜ਼ਾਰ ਅਠਾਰਾਂ 'ਚ ਡੈਡੀ ਦੀ ਡੈਥ ਹੋ ਗਈ, ਉਹ ਵੀ ਕੈਂਸਰ ਵਗੈਰਾ ਸੀ ਉਹਨੂੰ, ਥੋੜ੍ਹੀ ਉਹ ਹਾਰਟ ਅਟੈਕ ਜਿਹਾ ਸੀ ਤੇ ਉਹਦੇ ਕਰਕੇ ਡੈਥ ਹੋ ਗਈ ਉਹਨਾਂ ਦੀ।
ਉਹ ਉਹ ਪਹਿਲਾਂ ਦੇ ਦੋਗੇ।
ਦੋਵਾਂ ਦੀ ਕਮਾਈ ਸਾਹਮਣੇ ਹੈ।
ਅੱਛਾ ਮਾਂ,
ਬਹੁਤ ਵਧੀਆ ਕੰਮ ਕਰਦੇ, ਰਾਜ ਮਿਸਤਰੀ ਦਾ ਕੰਮ ਕਰਦੇ ਸੀ।
ਫੁੱਲ ਚੜ੍ਹਦੇ ਹਾਂ,
ਅੱਛਾ ਰਾਜ ਮਿਸਤਰੀ ਸੀ।
ਹਾਂਜੀ, ਠੇਕੇਦਾਰ ਹੀ, ਠੇਕੇਦਾਰੀ ਕਰਦੇ ਸੀ,
ਫੁੱਲ ਚੜ੍ਹਦੇ ਹਾਂ ਸੂਰਜ
ਲੈ
ਬੰਦਿਆਂ ਨੂੰ ਨਾਲ ਲਾ ਕੇ ਕੰਮ ਕਰਾਉਂਦੇ ਸੀ।
ਦਾ।
ਦੀਪਕ ਠੇਕੇਦਾਰ ਹੈ।
ਹਾਂਜੀ।
ਦੀਪਕ ਕਾ ਕਮਰੇ ਪਾ ਦੇਗਾ, ਕੰਧਾਂ ਕਰ ਦੇਗਾ,
ਇਹ ਪਹਿਲਾਂ ਵੀ ਇੱਥੇ ਇਹਨਾਂ ਨੇ ਦੋਵਾਂ ਨੇ ਕੀਤਾ ਸੀ।
ਪਲਾਸਟਰ ਕਰ ਦੇਗਾ ਸਾਰਾ?
ਮੈਂ ਉਦੋਂ ਉੱਥੇ ਸਾਂ, ਬੱਲੀ ਸਾਂ, ਜਿੱਥੇ ਅਮਰੂਦ ਦੇ ਬੂਟੇ ਸੀ।
ਉੱਥੇ ਸੀ ਤੂੰ? ਅੱਛਾ, ਕਿੱਥੇ?
ਕਿੱਥੇ ਸੀ ਤੂੰ?
ਹਾਂ, ਇਹਨਾਂ ਦੇ ਵਿਆਹ ਦੀ ਫੋਟੋ, ਇਹਨਾਂ ਦੀ ਵਾਈਫ ਦੀ ਫੋਟੋ।
ਦੋ ਰੋਟੀ ਬੂਟੇ ਸੀ।
ਗੱਲ ਸੁਣ, ਜਦੋਂ ਪਿੰਡ ਗਿਆ ਏ ਬਾਲਣ
ਹੂੰ, ਦੇਖੋ ਇਹਦੇ ਵਿਆਹ ਦੀ ਫੋਟੋ ਆ ਵੀਰ ਦੇ, ਕਿੰਨਾ
ਰੋਟੀ ਕਿੰਨੇ
ਲੱਦਿਆ ਤੁਸੀਂ, ਉਦੋਂ ਕਿੱਥੇ ਇਹ- ਇਹ, ਕਿੱਥੇ ਉਦੋਂ ਕਿੱਥੇ ਖੜਿਆ ਸੀ ਬਾਲਣ ਲੱਦਦੇ
ਸੋਹਣਾ ਸਿਹਰਾ ਲੱਗਿਆ ਹੋਇਆ ਹੈ ਨਾ।
ਕਿੰਨੇ ਪਾਈ?
ਹੈਂ?
ਉਦੋਂ ਜਗਰਾਤਾ ਕਰਾਇਆ ਸੀ, ਕੜੀ ਚੌਲ ਲਾਏ ਸੀ,
ਨਹੀਂ ਅਜੇ ਕਰਾਇਆ,
ਮਾਂ ਉਸ
ਤੁਸੀਂ ਆਓਗੇ ਤੇ ਫੇਰ ਕਰਾਉਣਾ, ਹੁਣ
ਅੱਧੇ ਪੈਸੇ
ਸਮੇਂ ਨੂੰ
ਹੁਣ ਕਰਾਵਾਂਗੇ।
ਕਰਾਵਾਂਗੇ ਜਗਰਾਤਾ।
ਪਛਤਾਉਂਦੀ ਆ, ਉਸ ਸਮੇਂ ਬਾਰੇ ਪੁੱਛਦੀ ਆ ਵੀ ਤੂੰ ਉਦਣ ਬਾਲਣ ਲੱਦਣ ਗਿਆ ਕਿੱਥੇ ਚਲਿਆ ਗਿਆ ਸੀ, ਜਿੱਦਣ ਪੰਜ ਸਾਲ ਪਹਿਲਾਂ ਮਾਂ ਦੇ ਹੱਥੋਂ ਪੁੱਤ ਗੁੰਮਿਆ ਸੀ।
ਅੱਧੇ ਪੈਸੇ ਮੈਂ
ਉਹ ਦਿਨ ਨੂੰ ਮਾਂ ਅੱਜ ਵੀ ਯਾਦ ਕਰਦੀ ਆ।
ਚੱਲਾਂ ਮੈਂ
ਉਦਣ ਮੈਂ ਕਿਹਾ, ਦੀਪੂ ਰੋਟੀ ਖਾ ਲੈ, ਚੱਲਿਆ ਤੇ ਰੋਟੀ ਖਾ ਲੈ।
ਪਹਿਲੇ ਗੁਰੂ ਘਰ ਦੀਵਾਰ ਕਰਾਈ ਹੈ, ਕੋਈ ਪਲਾਟ ਵਾਲੇ ਇੱਟਾਂ ਲੋਕ ਵਾਲੇ ਨਾ
ਰੋਟੀ ਅਹ, ਅਹ, ਰਸੋਈ 'ਚ ਬਹਿ ਕੇ ਹੀ ਇਹਨੇ ਰੋਟੀ ਖਾ ਲਈ ਪੁੰਜੇ ਹੀ ਹੈਂ।
ਅੱਛਾ ਜੀ,
ਹੋਰ ਜਗ੍ਹਾ ਗਾਂਹ ਵਧਾ ਲੈਣ।
ਤੇ ਫਿਰ ਅਨੰਦਪੁਰ ਸਾਹਿਬ ਗਿਆ ਹੈਂ।
ਫੇਰ ਨਹੀਂ ਮੁੜ ਕੇ ਮੁੜਿਆ।
ਫਿਰ ਆਉਣਾ ਕੋਈ
ਫੇਰ ਨਹੀਂ ਮੁੜਿਆ, ਲੋਕਡਾਊਨ ਲੱਗ ਗਿਆ। ਪਹਿਲਾਂ ਵੀ ਜਾਂਦੇ ਰਹੇ ਅਨੰਦਪੁਰ ਸਾਹਿਬ ਤੇ ਮੈਂ ਵੀ ਗਈ ਦੀ ਹਾਂ, ਤੇ ਇਹਨੇ ਏਦਾਂ ਹੀ ਪੀਲੀ ਪੱਗ ਬੱਧੀ ਤੇ ਆਣ ਕੇ ਮੇਰੇ ਕੋਲ ਨਾ ਗੱਡੀ ਦੇ ਸਾਬੇ ਹੋਰੀ ਗੱਡੀ ਖੜਦੇ ਹੁੰਦੇ ਸੀ, ਤੇ ਆਂਦਾ ਵੀ ਤੂੰ ਨਾ ਮੰਮੀ ਮੈਂ ਇੱਥੇ ਹੀ ਨਾ ਰਹਿ ਪਾ।
ਘਰ 'ਤੇ ਪੈਸਾ ਲਾ ਤਾ, ਤਿੰਨਾਂ ਥਾਵਾਂ 'ਤੇ ਪੈਸਾ ਲਾਇਆ, ਜਿੰਨਾ ਵੀ ਕਮਾਈ ਦਾ ਸੀ। ਮੇਰੀ ਕਮਾਈ ਵੀਹ ਸਾਲ ਦੀ ਕਮਾਈ ਸੀ। ਮੈਂ ਇੱਥੇ ਵੀਹ ਸਾਲ ਦੀ ਕਮਾਈ ਲਾਈ ਆਪਣੀ, ਵੀਹ ਸਾਲ ਦੀ ਕਮਾਈ ਇੱਥੇ ਲਾਈ ਆਪਣੀ।
ਮੈਂ ਕਿਹਾ ਵੀ ਪੁੱਤਰ ਇਹ ਦੂਰੋਂ ਦੂਰੋਂ ਗੱਡੀਆਂ ਆਈਆਂ ਏ ਤੇ ਇਹਨਾਂ ਤੇ ਹੋਲਾ ਮਹੱਲਾ ਵੇਖ ਕੇ ਚੱਲ ਜਾਣ, ਤੇ ਜੇ ਤੈਨੂੰ ਕੋਈ ਨਾ ਰੱਖੇਗਾ ਤੇ ਫਿਰ ਕੀ ਕਰੇਗਾ?
ਮੈਂ ਇੱਥੇ ਪਹਿਲਾਂ ਘੋੜੇ 'ਤੇ ਚੌਲ ਚੌਲ ਮਿਹਨਤ ਕਰਕੇ ਕਣੀ ਕੱਢ ਕੇ ਫੱਕ 'ਚੋਂ
ਹੂੰ
ਤੇ ਮੈਂ ਕਿਹਾ ਤੂੰ ਸਾਡੇ ਨਾਲ ਹੀ ਚੱਲ।
ਪਾਉਂਦਾ ਹੁੰਦਾ ਹਾਂ। ਉਹਦੀ ਬਰੀਕ ਕਣੀ ਫੱਕ 'ਚੋਂ ਕੱਢ ਕੇ ਘੋੜੇ ਨੂੰ ਫੱਕ 'ਚ ਦੇਣੀ।
ਉੱਥੋਂ ਤਾਂ ਲੈ ਆਈ, ਘਰ ਆਣ ਕੇ ਬਥੇਰਾ ਦੁੱਖ ਵੀ ਪਾਇਆ, ਦਾ ਵਿਆਹ ਵੀ ਕੀਤਾ। ਫੇਰ ਵੀ ਜਿਹੜੀ ਮਾਲਕ ਨੂੰ ਮਨਜ਼ੂਰ ਸੀ, ਫੇਰ ਹੋਲੇ ਮਹੱਲੇ ਗਿਆ ਫੇਰ ਗੁਆਚ ਗਿਆ।
ਇਹਨਾਂ ਨੇ ਵੀ ਕਹਿਣਾ ਤੁਸੀਂ ਵੀ ਰਾਤ ਦਿਨ ਸੋਈਏ ਨਾ, ਨੀਂਦਰੇ ਸਿਰੇ ਦਾ ਹੋਵੇ ਉਹਦੇ ਇਸ ਤਰ੍ਹਾਂ।
ਹੈਂ। ਹੁਣ ਕੀ ਪਤਾ ਸੇਵਾ ਕਰਦਾ ਸੀ ਉੱਥੇ ਕੀ ਕੀ ਕਰਦਾ ਸੀ।
ਹੂੰ
ਬਾਲਣ ਵੱਢਣ ਗਏ ਨੇ ਪਿੰਡ, ਮਤਲਬ ਬਾਈਪਾਸ ਤੋਂ ਥੋੜ੍ਹੀ ਸਾਡੇ ਘਰ ਤੋਂ ਦੂਰ ਹੀ, ਪਰ ਸਾਨੂੰ ਨਹੀਂ ਪਤਾ ਲੱਗਾ।
ਗੱਡੀ ਦਾ ਨੰਬਰ ਚੌਦਾਂ ਨੰਬਰ ਸੀ। ਲਾਸਟ 'ਤੇ ਸੜਕ 'ਚ ਮਾਰ ਕੇ
ਹੂੰ
ਉਹ ਜਿਹੜੀਆਂ ਪਿੰਡ ਦੀਆਂ ਬੁੱਢੀਆਂ ਸੀ, ਉਹਨਾਂ ਦੱਸਿਆ ਵੀ ਤੁਹਾਡਾ ਦੀਪੂ ਆਇਆ ਹੈ।
ਸੁੱਟ ਗਏ ਸੀ। ਅੱਜ ਤੋਂ
ਉਹ ਬ- ਮੋਟਰਸਾਈਕਲ ਸਕੂਟਰ ਲੈ ਕੇ ਲੋਕੀ ਸਾਰੇ ਹੀ ਦੌੜ ਪਏ ਵੀ ਇਹ ਲੱਭਣੇ ਆ।
ਅੱਠ ਸਾਲ ਹੋ ਗਏ ਨੇ, ਅੱਠ ਸਾਲ ਹੋ ਗਏ ਨੇ। ਉਹਨੇ ਮੈਨੂੰ ਲਾਲ ਗੱਡੀ ਏਜੰਸੀ 'ਚ ਲੱਗਾ ਨੱਬੇ ਲਾਸਟ 'ਤੇ ਲਿਖਿਆ।
ਉਹ ਅੱਗੋਂ ਗੱਡੀ ਉਹ ਲੱਭੀ ਨਹੀਂ ਸਾਨੂੰ। ਆਹ ਢੋਲੇ ਦਾ ਬਾਲਣ ਵੱਢਣ ਆਏ ਤੇ।
ਉਹ ਇਸ ਘਰ ਆਇਆ ਸਾਂ, ਨੱਬੇ ਦੀ ਗੱਡੀ।
ਕਿਵੇਂ ਦੀਪਕ, ਕਿੱਧਰ ਚਲਿਆ ਗਿਆ ਸੀ ਤੂੰ? ਮੰਮੀ ਦੱਸਦੀ ਅਨੰਦਪੁਰ ਸਾਹਿਬ ਤੋਂ ਤੂੰ ਕਿੱਥੇ ਚਲਿਆ ਗਿਆ, ਖਰੜ ਕਿਵੇਂ ਆ ਗਿਆ ਤੂੰ?
ਇਸ ਤਰ੍ਹਾਂ ਦੀ ਸੇਵਾ ਕਰੀ
ਹੈਂ?
ਜਿਹੜੀ ਗੁਰੂ ਅੱਗੇ ਵੀ ਸਵਰਗਵਾਸ।
ਚਲੋ, ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ, ਤੁਹਾਡੀਆਂ ਦਿੱਤੀਆਂ ਹੋਈਆਂ ਦੁਆਵਾਂ ਸਦਕਾ ਅੱਜ ਇੱਕ ਮਾਂ ਦਾ ਪੁੱਤ ਮਿਲ ਗਿਆ, ਭਰਾਵਾਂ ਦਾ ਭਰਾ ਮਿਲ ਗਿਆ। ਅੱਜ ਨਗਰ ਖੇੜੇ ਦੇ ਲੋਕ ਵੀ ਆਏ ਨੇ, ਉਹਨਾਂ ਦਾ ਪਿੰਡ ਦਾ ਵਸਿੰਦਾ ਮਿਲ ਗਿਆ। ਇਹ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ। ਅਸੀਂ ਹਮੇਸ਼ਾ ਬੇਨਤੀ ਕਰਦੇ ਹੁੰਦੇ, ਜਦੋਂ ਕੋਈ ਇਸ ਤਰ੍ਹਾਂ ਦੀ ਅਸੀਂ ਵੀਡੀਓ ਸ਼ੇਅਰ ਕਰਦੇ ਹੁੰਦੇ ਆ, ਵੀ ਉਹਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਆ ਕਰੋ। ਪਤਾ ਨਹੀਂ ਤੁਹਾਡੀ ਸ਼ੇਅਰ ਕੀਤੀ ਵੀਡੀਓ ਨੇ ਕਿਹੜੀ ਮਾਂ ਦਾ ਪੁੱਤ ਕਦੋਂ ਉਹਦੀ ਝੋਲੀ ਪਾ ਦੇਣਾ। ਅੱਜ ਇਹ ਪਤਾ ਨਹੀਂ ਕਿਹਦੀ ਸ਼ੇਅਰ ਕੀਤੀ ਵੀਡੀਓ ਹੋਊਗੀ ਜਿਹੜੀ ਘੁੰਮਦੀ ਘੁਮਾਉਂਦੀ ਇਹਨਾਂ ਤੱਕ ਪਹੁੰਚੀ ਆ ਤੇ ਜਿਹਨੂੰ ਦੇਖ ਕੇ ਅੱਜ ਇਹ ਪਰਿਵਾਰ ਇੱਥੇ ਪਹੁੰਚਿਆ। ਪੰਜ ਸਾਲਾਂ ਬਾਅਦ ਅੱਜ ਮਾਂ ਨੇ ਆਪਦਾ ਪੁੱਤ ਦੇਖਿਆ ਤੇ ਢਿੱਡ 'ਚ ਕਿਤੇ ਨਾ ਕਿਤੇ ਐ ਵੀ ਹੁੰਦਾ ਸੀ ਵੀ ਕਿਤੇ ਕੁਛ ਹੋ ਤਾਂ ਨਹੀਂ ਗਿਆ ਹੋਊ ਉਹਨੂੰ, ਕਿਤੇ ਐ ਤਾਂ ਨਹੀਂ ਹੋਊਗਾ ਵੀ ਕੁਛ ਉਹਨੂੰ। ਭਰਾ ਦੱਸਦੇ ਆ ਵੀਰ ਵੀ ਕਰੋਨਾ ਦਾ ਸਮਾਂ ਨਿਕਲਿਆ, ਉਦੋਂ ਤਾਂ ਚੰਗੇ ਚੰਗੇ ਘਰਾਂ ਦੇ ਵਿੱਚ ਆਪਾਂ ਬੈਣ ਪੈਂਦੇ ਦੇਖੇ ਆ, ਚੰਗੇ ਚੰਗੇ ਤਕੜੇ ਚੰਗੇ ਚੰਗੇ ਸਿਹਤਮੰਦ ਲੋਕ ਮਿੰਟਾਂ 'ਚ ਹੀ ਦੁਨੀਆ ਤੋਂ ਤੁਰ ਗਏ ਤੇ ਉਹ ਵੀ ਇੱਕ ਸਮਾਂ ਨਿਕਲਿਆ, ਉਹਦੇ 'ਚ ਐਂ ਲੱਗਦਾ ਸੀ ਵੀ ਖਨੀ ਕਰੋਨਾ 'ਚ ਹੀ ਇਹਨੂੰ ਕੁਛ ਹੋ ਨਾ ਗਿਆ ਹੋਵੇ, ਪਰ ਮਾਂ ਦਾ ਚਿੱਤ ਨਹੀਂ ਸੀ ਮੰਨਦਾ। ਮਾਂ ਕਹਿੰਦੀ ਮੈਨੂੰ ਲੱਗਦਾ ਸੀ ਮੇਰਾ ਪੁੱਤ ਆਊਗਾ ਇੱਕ ਦਿਨ। ਮਾਂ ਦੱਸਦੀ ਹੈ ਵੀ ਮੈਂ ਤੁਹਾਡੀਆਂ ਵੀਡੀਓ ਦੇਖਦੀ ਹੁੰਦੀ ਸੀ Manukhta di sewa ਦੀਆਂ, ਵੀ ਕਿਤੇ ਮੇਰਾ ਪੁੱਤ ਤਾਂ ਨਹੀਂ, ਖੌਰੇ ਕਿਸੇ ਵੀਡੀਓ 'ਚ ਮੇਰਾ ਪੁੱਤ ਤਾਂ ਨਹੀਂ ਆ ਗਿਆ। ਤੇ ਇੱਕ ਦਿਨ ਸੱਚੀਓ ਹੀ ਆ ਗਿਆ। ਇੱਕ ਦਿਨ ਸੱਚੀ ਹੋਈ ਸਾਡੀਆਂ ਵੀਡੀਓ ਦੇ ਵਿੱਚ ਮਾਂ ਨੂੰ ਆਪਦਾ ਪੁੱਤ ਲੱਭ ਗਿਆ ਤੇ ਅੱਜ ਉਹ ਮਾਂ ਆਪਦਾ ਪੁੱਤ ਲੈਣ ਆਈ ਹੈ ਇੱਥੇ। ਅਰਦਾਸ ਕਰਿਓ ਮਾਂ ਦਾ ਪੁੱਤ ਆਪਣੇ ਘਰ ਜਾਵੇ, ਤੰਦਰੁਸਤ ਹੋਵੇ, ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰੇ, ਆਪਣੀ ਮਾਂ ਨੂੰ ਸੁੱਖ ਦੇਵੇ, ਆਪਣੀ ਮਾਂ ਦੀਆਂ ਉਹ ਸਾਰੀਆਂ ਸਦਰਾਂ ਪੂਰੀਆਂ ਕਰੇ ਜਿਹੜੇ ਅਰਮਾਨ, ਜਿਹੜੀਆਂ ਉਮੀਦਾਂ ਉਸ ਮਾਂ ਨੇ ਆਪਣੇ ਪੁੱਤ ਤੋਂ ਲਾਈਆਂ ਹੋਈਆਂ। ਮਾਂ, ਤੁਹਾਡਾ ਕੀ ਨਾਮ ਆ?
ਮੇਰਾ ਨਾਂ ਸੁੱਖੋ।
ਸੁੱਖੋ ਮਾਤਾ, ਜਿਹੜੀ ਇਹਦੀ ਬੇਟੀ ਆ ਉਹ ਕਿੱਡੀ ਕੁ ਹੋਊਗੀ ਹੁਣ?
ਉਹ ਐਡੀ ਕੁ ਛੇ ਸੱਤਾਂ ਸਾਲਾਂ ਦੀ, ਉਹ ਆਂਦੀ ਮੈਂ ਆਪਣੇ ਘਰ ਜਾਣਾ ਹੈ, ਆਪਣੇ ਜੀਆਂ 'ਚ।
ਅੱਛਾ ਅੱਛਾ
ਨਾਨੀ ਨੂੰ ਆਂਦੀ, ਨਾਨੀ ਉਹਦੀ ਆਂਦੀ, ਉਹ ਆਂਦੀ ਮੈਂ ਉੱਥੇ ਆਪਣੇ ਪਿੰਡ ਹੀ ਤੁਰ ਜਾਣਾ,
ਦਸ ਚ ਮੇਰਾ ਵਿਆਹ ਹੋਇਆ ਸੀ, ਦਸ
ਅੱਛਾ,
ਉੱਥੇ ਸਾਡੇ ਜੀ ਹੈਗੇ ਨੇ, ਮੈਂ ਉਹਨਾਂ 'ਚ ਹੀ ਜਾਣਾ।
ਵਾਹਿਗੁਰੂ,
ਪੰਦਰਾਂ ਸਾਲਾਂ ਦੀ।
ਨਹੀਂ, ਏਡੀ ਕਿ ਸੱਤਾਂ ਅੱਠਾਂ ਸਾਲਾਂ ਦੀ ਏਡੀ ਕੁ।
ਠੀਕ ਆ ਮਾਂ।
ਇਹਦੇ ਇੱਧਰ ਮੋਬਾਈਲ 'ਚ ਭੰਗੜਾ ਪਾਉਂਦੀ ਤੇ ਕਿਸ ਤਰ੍ਹਾਂ ਨੱਚਦੀ, ਕਿੱਡੀ
ਅੱਛਾ, ਉਹ ਭੇਜਦੇ ਰਹਿੰਦੇ ਤੁਹਾਨੂੰ ਫੋਟੋਆਂ
ਆ
ਸੋਹਣੀ, ਇਹਦੇ
ਹੈਂ?
ਇਹਨਾਂ ਦੀ ਬੇਟੀ ਨਹੀਂ ਇੱਥੇ ਮਿਲ ਕੇ ਵਿਆਹ ਤੇ ਮਿਲੇ ਸੀ।
ਵਰਗੀ ਆ ਮੇਰੀ।
ਆ ਬੇਟੀ ਖੁਸ਼ੀ
ਆ ਹੁਣ ਮਿਲ ਕੇ ਆਏ ਹਾਂ। ਆ ਵੇਖ
ਆਹ ਦੇਖ ਲੈ ਤੇਰੀ ਬੇਟੀ
ਤੁਹਾਡੀ
ਤੇਰੀ ਬੇਟੀ ਹੈ,
ਕਿੱਡੀ ਵੱਡੀ ਹੋ ਗਈ ਦੀਪਕ।
ਤੁਹਾਡੇ ਵਰਗੀ ਪੂਰੀ
ਮੇਰੀ ਪਰ ਤੇਰੇ ਵਰਗੀ ਆ।
ਆਹ ਦੇਖੋ ਜੀ, ਦੀਪਕ ਦੀ ਬੇਟੀ ਹੈ ਨਾ, ਕਿੰਨੀ ਸੋਹਣੀ ਆ, ਦੀਪਕ ਵਰਗੀ ਆ ਜਮਾਂ ਹੀ। ਲੈ ਦੀਪਕ, ਤੇਰੇ ਵਰਗੀ ਆ।
ਆਹ ਆਵੇ ਤੇਰੇ ਵਰਗੀ ਆ।
ਕੀ ਨਾਂ ਇਹਦਾ?
ਖਾਣਾ।
ਖੁਸ਼ੀ।
ਖੁਸ਼ੀ ਹੈ ਇਹਦਾ ਨਾਂ, ਦੀਪਕ ਖੁਸ਼ੀ।
ਆ ਮੇਰੇ ਵੱਲੋਂ ਆਂਦੀ ਆ, ਮੇਰੀ ਦਾਦੀ ਏ।
ਬਹੁਤ ਬਹੁਤ ਧੰਨਵਾਦ ਤੁਹਾਡਾ। ਅਜੇ ਆਪਾਂ ਵੀਡੀਓ ਬਾਅਦ ਚ ਵੇਖੀ, ਸਾਡੇ ਪਿੰਡ ਵਾਲਿਆਂ ਨੇ, ਸਰਪੰਚ ਸਾਹਿਬ ਨੇ ਵੇਖੀ ਇਹਨਾਂ ਨੇ, ਆਪਾਂ ਸਾਨੂੰ ਪਤਾ ਵੀ ਨਹੀਂ ਲੱਗਾ ਜੇ ਕਿ ਸਾਡਾ ਮਤਲਬ ਭਰਾ ਵਾ।
ਸ਼ੁਕਰੀਆ ਮਹਾਰਾਜ ਦਾ।
ਸਰਪੰਚ ਸਾਹਿਬ ਨੇ ਪਹਿਲਾਂ ਹੀ ਰਿਕਾਰਡਿੰਗ ਪਾਤੀ ਕਿ ਸਾਡੇ ਪਿੰਡ ਦਾ ਮੁੰਡਾ ਲੱਭਾ, ਆਪਾਂ ਸਵੇਰੇ ਹੀ ਜਾਵਾਂਗੇ ਤੇ ਲੈ ਕੇ ਆਵਾਂਗੇ ਤੇ ਨਾਲ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਤੁਸੀਂ ਪਛਾਣਿਆ ਸਰਪੰਚ ਸਾਹਿਬ ਪਹਿਲਾਂ?
ਇਹਨਾਂ ਨੇ ਬਾਕੀ ਪਿੰਡ ਵਾਲੇ ਸਾਰਿਆਂ ਨੇ।
ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਜਹਾਜ਼ ਮੰਗੇ ਇਹਨੇ।
ਬਟਾਲੇ ਸ਼ਹਿਰ ਦਾ ਵੀਰ ਆ, ਗੁਰਦਾਸਪੁਰ ਜ਼ਿਲ੍ਹੇ ਦਾ ਵੀਰ ਆ, ਬਟਾਲਾ ਤਹਿਸੀਲ ਪੈਂਦੀ ਆ ਤੇ ਪਿੰਡ ਪੈਂਦਾ
ਮੇਰੇ ਹਮੇਸ਼ਾ ਦੇ ਘਰ ਕੁੜੀ ਹੋਈ ਵਿਆਹੀ ਹੋਈ।
ਆਹੋ।
ਬੋਦੇ ਦੀ ਖੂਹੀ, ਤੇ ਉੱਥੋਂ ਅੱਜ ਵੀਰ ਦੀਪਕ ਨੂੰ ਲੈਣ ਆਏ ਨੇ। ਧੰਨਵਾਦ ਆ ਬੋਦੇ ਦੀ ਖੂਹੀ ਪਿੰਡ ਦੇ ਨਗਰ ਨਿਵਾਸੀ ਵੀਰ ਦੱਸਦਾ ਵੀ ਸਾਰੇ ਪਿੰਡ ਨੇ ਖੁਸ਼ੀ ਮਨਾਈ ਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਪਿੰਡ ਦਾ ਵਸਨੀਕ ਆ ਜਿਹੜਾ ਉਹ Manukhta di sewa ਪਰਿਵਾਰ ਦੇ ਵਿੱਚ ਪਹੁੰਚ ਗਿਆ ਵਾ। ਤੇ ਅੱਜ ਇਹ ਲੈ ਕੇ ਚੱਲੇ ਨੇ ਵੀਰ ਨੂੰ ਇੱਥੋਂ ਆਪਣੇ ਘਰ, ਸੁਪਨਿਆਂ ਦੇ ਘਰ ਤੋਂ। ਦੀਪਕ ਆਪਣੇ ਘਰ ਦਾ ਸਫ਼ਰ ਸ਼ੁਰੂ ਕਰ ਰਿਹਾ ਅੱਜ। ਅਰਦਾਸ ਕਰਿਓ ਦੀਪਕ ਆਪਣੇ ਘਰ ਖੁਸ਼ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।